ਇਸ ਕਰਕੇ ਉਹਨਾਂ ਨੇ ਬੜਾ ਵੱਡਾ ਹੌਸਲਾ ਕਰਕੇ ਭਾਈ ਸਾਹਿਬ ਭਾਈ ਮਨਦੀਪ ਸਿੰਘ ਮੰਨਾ ਨੇ ਉਹਨਾਂ ਨੂੰ ਫੋਨ ਤੱਕ ਵੀ ਕੀਤੇ ਗਏ ਕਿ ਤੁਸੀਂ ਨਹੀਂ ਸੀਗਾ, ਮਤਲਬ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਕਿਉਂਕਿ ਸਾਰੀਆਂ ਹੁਣ ਉਹ ਉਹਨਾਂ ਗੱਲਾਂ ਦੇ ਕਰਨ ਦਾ ਬਾਬਾ ਰਵਿੰਦਰ ਸਿੰਘ ਜੋਨੀ ਜੀ, ਜਿਨ੍ਹਾਂ ਦਾ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ
ਜੀ। ਠੀਕ। ਹੂੰ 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 ਜੀ ਜੀ
ਸਾਡੀ ਬਾਂਹ ਫੜੀ ਤੇ ਬੱਚੀ ਦੇ ਸੁਪਨਿਆਂ ਨੂੰ ਉਡਾਨ ਦਿੱਤੀ।
ਜੀ ਠੀਕ ਹੈ।
ਉਹਨਾਂ ਨੇ ਕਰੀਬ, ਤੁਸੀਂ ਪਦ ਦੀ ਗੱਲ ਕੀਤੀ, ਜਿਵੇਂ ਮੇਰੇ ਛੋਟੇ ਵੀਰ ਭਾਈ ਲੱਖਾ ਸਿੰਘ ਸਿਧਾਣਾ, ਭਾਈ ਭਾਨਾ ਸਿੱਧੂ ਜੀ, ਇਹਨਾਂ ਦੇ ਜਿਹੜੇ ਫੈਨ ਆ ਨੌਜਵਾਨ ਵੀਰ ਵਿਦੇਸ਼ਾਂ ਦੇ ਵਿੱਚ, ਉਹਨਾਂ ਦਾ ਵੀ ਦਾਸ ਨੂੰ ਫੋਨ ਆਇਆ ਸੀਗਾ ਤੇ ਬਹੁਤ ਹੌਸਲਾ ਉਹਨਾਂ ਨੇ ਦਿੱਤਾ ਤੇ ਬਾਬਾ ਜੀ ਤੁਹਾਡੇ ਨਾਲ ਖੜੇ ਆ, ਤਾਂ ਅਸੀਂ ਵੀ, ਉਹ ਵੀ ਵਿਚਰਦੇ ਹੀ ਰਹਿੰਦੇ ਆ ਤੇ ਅਸੀਂ ਵੀ ਆਵਾਜ਼ ਨੂੰ ਬੁਲੰਦ ਕਰਾਂਗੇ।
ਹੂੰ ਜੀ ਹੂੰ ਜੀ ਹੂੰ ਜੀ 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 ਜੀ
ਜਦੋਂ ਵੀ ਸਮਾਂ ਮਿਲਿਆ ਉਹਨਾਂ ਵੀਰਾਂ ਦੇ ਨਾਲ ਮੈਂ ਮੁਲਾਕਾਤ ਕਰਕੇ ਤੇ ਅੱਗੇ ਜਿਸ ਤਰ੍ਹਾਂ ਦੀ ਵੀ ਸੇਵਾ ਉਹ ਲਾਉਣਗੇ ਤੇ ਜਿਹੜੇ ਪੰਥ ਦਰਦੀ ਆ, ਜਿਹੜੇ ਪੰਜਾਬ ਦਾ ਦਰਦ ਰੱਖਣ ਵਾਲੇ ਨੌਜਵਾਨ ਆ, ਹਨਾ, ਤੇ ਉਹਨਾਂ ਦੇ ਨਾਲ ਆਪਾਂ ਪੂਰਾ ਸਹਿਯੋਗ ਕਰਾਂਗੇ।
ਜੀ ਜੀ ਹੂੰ ਜੀ ਜੀ ਜੀ
ਉਹਨਾਂ ਗ੍ਰੰਥੀ ਸਿੰਘਾਂ ਦੇ ਵੀ ਚਰਨਾਂ 'ਚ ਬੇਨਤੀ ਆ ਕਿ ਜਿਹੜੇ ਇਹ ਪਤਿਤ ਵੀਰ ਜਿਨ੍ਹਾਂ ਨੂੰ ਕਿਹਾ ਜਾਂਦਾ, ਇਹਨਾਂ ਨੂੰ ਆਪਾਂ ਗਲ ਦੇ ਨਾਲ ਲਾਈਏ ਤੇ ਇਹਨਾਂ ਨੂੰ ਗੁਰੂ ਦੇ ਨੇੜੇ ਲੈ ਕੇ ਆਈਏ।
ਜੀ ਜੀ
ਇਹ ਇੱਕ ਅੱਗੇ ਆਉਣ ਵਾਲਾ ਆਪਣਾ ਜਿਹੜਾ ਭਵਿੱਖ ਆ, ਇਹਨਾਂ ਨੌਜਵਾਨ ਹੀ ਜਿਹੜਾ ਦੇਸ਼ ਦਾ ਭਵਿੱਖ ਹੁੰਦੇ ਆ, ਇਸ ਕਰਕੇ ਇਹਨਾਂ ਨੂੰ ਵੀ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ।
ਜੀ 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 ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅੱਜ ਦੇ ਤੁਸੀਂ ਹਾਲਾਤ ਦੇਖ ਹੀ ਰਹੇ ਹੋ, ਜਿਵੇਂ ਕਿ ਗ੍ਰੰਥੀ ਸਿੰਘਾਂ ਦੇ, ਜਿਵੇਂ ਕਿ ਪੰਜਾਬ ਦੇ ਵਿੱਚ ਜਿਵੇਂ ਦੇ ਹਾਲਾਤ ਆਪਾਂ ਸੁਣਦੇ ਹਾਂ ਵੀ ਅੱਜ ਕੱਲ ਕਿੱਦਾਂ ਦਾ ਜੀਵਨ ਤੇ ਕਿੱਦਾਂ ਦੀ ਕਮਾਈ ਹੁੰਦੀ ਹੈ ਵੀ ਗ੍ਰੰਥੀ ਸਿੰਘ ਨੂੰ, ਉਸ ਵਿਸ਼ੇ ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਤੇ ਆਪਣੇ ਨਾਲ ਮੌਜੂਦ ਨੇ ਬਾਬਾ ਬੇਅੰਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਔਰ ਬਾਬਾ ਜੀ ਠੀਕ ਠਾਕ ਹੋ?
ਹਾਂ, ਹੋਰ ਭਾਊ ਜੀ ਠੀਕ ਠਾਕ, ਚੜ੍ਹਦੀ ਕਲਾ।
ਹਾਂਜੀ ਵਧੀਆ, ਚੜ੍ਹਦੀ ਕਲਾ
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਗ੍ਰੰਥੀ ਸਿੰਘਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਆਪਣਾ ਕੀਮਤੀ ਸਮਾਂ ਦਿੱਤਾ।
ਜੀ, ਬਹੁਤ ਬਹੁਤ ਧੰਨਵਾਦ। ਅੱਜ ਬਾਬਾ ਜੀ ਨਾਲ ਆਪਾਂ ਪੰਜਾਬ 'ਚ ਜੋ ਹਾਲਾਤ ਨੇ, ਜੋ ਮੌਜੂਦਾ ਗ੍ਰੰਥੀ ਸਿੰਘਾਂ ਦੇ ਨੇ, ਕਿੱਦਾਂ ਡਿਊਟੀ ਕਰਦੇ ਨੇ ਜਾਂ ਕਿੰਨੀ ਕੁ ਮੰਨ ਕੇ ਚੱਲੋ ਕਿੰਨੀ ਕੁ ਤਨਖਾਹ ਨੇ, ਕਿਵੇਂ ਦਾ ਜੀਵਨ ਬਸਰ ਕਰਦੇ ਨੇ, ਉਸ ਵਿਸ਼ੇ ਤੇ ਅੱਜ ਬਾਬਾ ਜੀ ਨਾਲ ਕਰਾਂਗੇ ਗੱਲਬਾਤ। ਬਾਬਾ ਜੀ ਕਾਫੀ ਪੱਚੀ ਤੀਹ ਸਾਲ ਇਹਨਾਂ ਨੇ ਵੀ ਡਿਊਟੀ ਨਿਭਾਈ ਆ, ਸੇਵਾ ਕੀਤੀ ਆ ਗੁਰੂ ਘਰਾਂ ਦੇ ਵਿੱਚ, ਤੇ ਅੱਜ ਬਾਬਾ ਜੀ ਨਾਲ ਉਸ ਵਿਸ਼ੇ ਤੇ ਆਪਾਂ ਗੱਲਾਂ ਬਾਤਾਂ ਕਰਾਂਗੇ ਵੀ ਕਿੱਦਾਂ ਦਾ ਇਹਨਾਂ ਦਾ ਜੀਵਨ ਰਿਹਾ ਤੇ ਹੁਣ ਮੌਜੂਦਾ ਹਾਲਾਤ ਜਿਹੜੇ ਗ੍ਰੰਥੀ ਸਿੰਘਾਂ ਦੇ ਨੇ ਉਹ ਕਿਵੇਂ ਨੇ। ਬਾਬਾ ਜੀ ਜਰੂਰ ਇੱਕ ਵਾਰੀ ਦੱਸੋ, ਪਹਿਲਾਂ ਤਾਂ ਸਟਾਰਟ ਇਹ ਕਰੋ ਵੀ ਅੱਜ ਕੱਲ ਜੋ ਸਥਿਤੀ ਹੈ, ਜੋ ਗ੍ਰੰਥੀ ਸਿੰਘਾਂ ਦੀ ਅੱਜ ਕੱਲ ਮੌਜੂਦਾ ਹਾਲਾਤ ਨੇ, ਉਹ ਕਿਸ ਜੀਵਨ ਬਸਰ ਕਰ ਰਹੇ ਨੇ, ਕਿਸ ਤਰ੍ਹਾਂ ਦਾ, ਕਿੱਦਾਂ ਦੇ ਜੀਵਨ ਦੇ ਵਿੱਚੋਂ ਲੰਘ ਰਹੇ ਨੇ, ਕਿੱਦਾਂ ਦੇ ਹਾਲਾਤ ਨੇ ਪੰਜਾਬ।
ਜੀ ਜੀ ਹਾਂਜੀ, ਸਾਰੇ ਸੁਣਨ ਵਾਲੇ ਸਰੋਤਿਆਂ ਨੂੰ, ਸਾਰੀਆਂ ਗੁਰੂ ਕੀਆਂ ਸੰਗਤਾਂ ਨੂੰ ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ
ਸੋ ਭਾਈ ਸਾਹਿਬ, ਆਪ ਜੀ ਨੇ ਜਿਵੇਂ ਪੁੱਛਣਾ ਕੀਤਾ,
ਜੀ।
ਦਾਸ ਨੇ ਕਰੀਬ ਤੀਹ ਸਾਲ ਤੋਂ ਬਚਪਨ ਦੇ ਵਿੱਚੋਂ ਹੀ
ਜੀ
ਇਸ ਪਦਵੀ ਦੇ ਵਿੱਚ ਆ ਕੇ ਗੁਰੂ ਸਾਹਿਬ ਦੀ ਸੇਵਾ ਜਿਹੜੀ ਆ ਪ੍ਰਾਰੰਭ ਕੀਤੀ
ਹੂੰ ਜੀ,
ਜੋ ਕਿ ਅਲੱਗ-ਅਲੱਗ ਨਗਰਾਂ ਦੇ ਵਿੱਚ, ਇਸ ਨਗਰ ਦੇ ਵਿੱਚ ਜਿਹੜੀ ਸੇਵਾ ਨਿਭਾਈ, ਖੁੱਲੇ ਤੌਰ ਤੇ ਵੀ ਦੂਰ ਦਰਾਡੇ ਜਾ ਕੇ ਪਾਠਾਂ ਦੀ ਜਿਵੇਂ ਸੇਵਾ ਨਿਭਾਈ।
ਹੂੰ ਜੀ ਹੂੰ
ਹੋਰ ਜਿਵੇਂ ਨਾਨਕਸਰ ਵਾਲੇ ਬਾਬਾ ਜੀ, ਉਹਨਾਂ ਦੇ ਜਥੇ ਜਾਂਦੇ ਆ, ਉਹਨਾਂ ਦੇ ਨਾਲ ਵੀ ਜਿਹੜੀ ਸੇਵਾ ਨਿਭਾਈ ਹੈ
ਜੀ ਜੀ ਜੀ।
ਤੇ ਇਹ ਗ੍ਰੰਥੀ ਸਿੰਘਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਅੱਜ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹਾਂ ਅਸੀਂ। ਪਿਛਲੇ ਦਿਨੀ ਆਪ ਜੀ ਨੇ ਦੇਖਿਆ ਹੋਵੇਗਾ, ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਮਨਦੀਪ ਸਿੰਘ ਮੰਨਾ ਅਤੇ ਉਹਨਾਂ ਦੀ ਸਮੁੱਚੀ ਜਿਹੜੀ ਟੀਮ ਆ ਸਾਰੀ,
ਜੀ ਹੂੰ
ਉਹਨਾਂ ਨੇ ਮਿਲ ਕੇ ਇਕੱਤਰ ਹੋ ਕੇ ਦਾਸ ਦੀ ਜਿਹੜੀ ਆ ਮਦਦ ਵੀ ਕੀਤੀ ਹੈ ਆਰਥਿਕ ਪੱਖੋਂ ਜੋ ਜ਼ਰੂਰਤਾਂ ਸੀ।
ਜੀ, ਠੀਕ ਹੈ ਜੀ।
ਤੇ ਸਾਰਿਆਂ ਦੀ ਉਹਨਾਂ ਨੇ ਇਕੱਲੇ ਸਿੱਖ ਧਰਮ ਦੀ ਨਹੀਂ, ਜਿਵੇਂ ਕਿ ਆਪਣੇ ਸਨਾਤਨ ਮਤ ਦੇ ਵਿੱਚ ਜਿਵੇਂ ਮੰਦਰਾਂ ਦੇ ਪੁਜਾਰੀ ਆ, ਉਹਨਾਂ ਦੇ ਵੀ ਹਾਲਾਤ ਜਿਹੜੇ ਆ, ਜਿੱਥੇ ਵੀ ਕਿਸੇ ਨੂੰ ਜਿਵੇਂ ਵੀ ਮਤਲਬ ਜਿਹੜੇ ਵੀ ਧਰਮ ਦੇ ਵਿੱਚ ਪ੍ਰਚਾਰ ਕਰਦੇ ਆ, ਆਪਣੀਆਂ ਸੇਵਾਵਾਂ ਦੇ ਰਹੇ ਆ, ਜਿਵੇਂ ਕਿ ਮੌਲਵੀ ਮਸਜਿਦ ਦੇ ਅੰਦਰ ਆਪਣੀ ਸੇਵਾ ਦਿੰਦਾ, ਮੰਦਰ ਦੇ ਵਿੱਚ ਪੁਜਾਰੀ ਸੇਵਾ ਨਿਭਾਉਂਦਾ, ਗੁਰੂ ਘਰਾਂ ਦੇ ਵਿੱਚ ਗੁਰੂ ਕੇ ਵਜ਼ੀਰ ਗ੍ਰੰਥੀ ਸਾਹਿਬਾਨ ਜਿਹੜੇ ਗ੍ਰੰਥੀ ਤੇ ਪਾਠੀ ਸਿੰਘ ਜਿਹੜੇ ਦੋ ਸ਼ਬਦ ਆ ਤੇ ਦੋਨਾਂ ਦੇ ਜਿਹੜੇ ਅਰਥ ਆ ਉਹ ਵੀ ਅਲੱਗ-ਅਲੱਗ ਆ।
ਹੂੰ ਜੀ ਹੂੰ ਹੂੰ ਹਾਂਜੀ ਜੀ ਜੀ ਹੂੰ ਹੂੰ
ਉਹਨਾਂ ਦਾ ਭਾਵ ਇਹ ਆ, ਗ੍ਰੰਥੀ ਸਿੰਘ ਉਹ ਆ ਕਿ ਜਿਹੜਾ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਨਿਭਾਉਂਦਾ, ਨਿਰੰਤਰ ਡਿਊਟੀ ਨਿਭਾਉਂਦਾ।
ਜੀ ਹੂੰ
ਪਾਠੀ ਸਿੰਘ ਉਹ ਆ ਕਿ ਜਿਹੜਾ ਪਾਠ ਕਰਦਾ, ਜਿਵੇਂ ਲੜੀਆਂ ਵਿੱਚ ਜਾ ਕੇ ਜਾਂ ਜਿਵੇਂ ਆਪਾਂ ਅਖੰਡ ਪਾਠ ਪ੍ਰਾਰੰਭ ਕਰਦੇ ਹਾਂ, ਉਹਦੇ ਵਿੱਚ ਪੰਜ ਗ੍ਰੰਥੀ ਲੱਗਦੇ ਆ ਜਾਂ ਚਾਰ ਲੱਗਦੇ ਆ।
ਜੀ।
ਉਹ ਪਾਠੀ ਸਿੰਘ ਜੇ ਇਕੱਲਾ ਪਾਠ ਕਰਨ ਵਾਲਾ ਆਪਣੀ ਡਿਊਟੀ ਲਾਉਣੀ ਆ, ਉਹਦੇ ਵਿੱਚ ਉਹਦੀ ਜ਼ਿੰਮੇਵਾਰੀ ਕੋਈ ਨਹੀਂ।
ਹੂੰ
ਜ਼ਿੰਮੇਵਾਰੀ ਗ੍ਰੰਥੀ ਸਿੰਘ ਦੀ ਹੁੰਦੀ ਜਿਹੜਾ ਗੁਰੂ ਘਰ ਦਾ ਪੱਕਾ ਗ੍ਰੰਥੀ ਸਿੰਘ ਸੇਵਾ ਨਿਭਾ ਰਿਹਾ।
ਗ੍ਰੰਥ ਜੀ।
ਇਹ ਗ੍ਰੰਥੀ ਸਿੰਘ ਤੇ ਪਾਠੀ ਸਿੰਘ ਦੋ ਸ਼ਬਦ ਆ ਤੇ ਦੋਨਾਂ ਦੇ ਹੀ ਜਿਹੜੇ ਮਤਲਬ ਅਰਥ ਅਲੱਗ-ਅਲੱਗ।
ਦੋ ਸ਼ਬਦ ਅਲੱਗ ਅਲੱਗ ਜੀ
ਹਾਂਜੀ। ਤੇ ਅਸੀਂ ਆਵਾਜ਼ ਬੁਲੰਦ ਕਰਨ ਵਾਸਤੇ ਹਰ ਇੱਕ ਚਾਹੁੰਦਾ, ਸਾਡੇ ਗ੍ਰੰਥੀ ਸਾਹਿਬਾਨ ਜਿਹੜੇ ਆ ਉਹ ਵੀ ਚਾਹੁੰਦੇ ਆ, ਪਰ ਸਮੇਂ ਨੂੰ ਵੇਖ ਕੇ ਜਿਹੜਾ ਮਤਲਬ ਅੱਗੇ ਨਹੀਂ ਆਉਂਦਾ ਕੋਈ, ਕੈਮਰੇ ਤੇ ਆ ਕੇ ਬੋਲਣ ਵਾਸਤੇ ਤਿਆਰ ਨਹੀਂ ਆ।
ਜੀ ਜੀ ਜੀ।
ਇਹਦੇ ਵਿੱਚ ਇਹ ਆ ਕਿ ਸਾਨੂੰ ਕਿਤੇ ਡਿਊਟੀ ਤੋਂ ਨਾ ਖਾਰਜ ਕੀਤਾ ਜਾਵੇ, ਵੀ ਡਿਊਟੀ ਨਾ ਚਲੀ ਜਾਵੇ।
ਹੂੰ ਸਹੀ ਹੈ,
ਇਸ ਗੱਲ ਕਰਕੇ ਬਹੁਤੇ ਜਿਹੜੇ ਆ ਮਤਲਬ ਗ੍ਰੰਥੀ ਭਰਾ ਜਿਹੜੇ ਆ ਉਹ ਇਸ ਗੱਲ ਤੋਂ ਹੀ ਦਬ ਜਾਂਦੇ ਵਿਚਾਰੇ, ਹੂੰ ਕੈਮਰੇ ਅੱਗੇ ਬੋਲਣ ਤੋਂ।
ਅਬ ਕੈਮਰੇ ਅੱਗੇ ਬੋਲਣ ਤੋਂ ਇਸੇ ਗੱਲ ਤੋਂ ਡਰਦੇ
ਬਹੁਤਿਆਂ ਕੋਲੇ, ਚਲੋ ਗੁਰੂ ਸਾਹਿਬ ਦੀ ਕਿਰਪਾ ਮੇਰੇ ਕੋਲੇ ਸਿਰ ਲਗਾਵਾ, ਬਹੁਤਿਆਂ ਗ੍ਰੰਥੀ ਸਿੰਘਾਂ ਕੋਲੇ ਜਿਹੜਾ ਆਪਣਾ ਘਰ ਵੀ ਹੈ ਨਹੀਂਗਾ ਕਿ ਉਹ ਜਦੋਂ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਜਾਂਦਾ ਗੁਰੂ ਘਰੋਂ ਜਾ ਕੇ ਆਪਦੇ ਘਰ ਤਾਂ ਬਹਿ ਜਾਣ, ਉਹਨਾਂ ਨੂੰ ਇਹ ਫਿਕਰ ਹੁੰਦਾ ਕਿ ਬੈਠਾਂਗੇ ਕਿੱਥੇ ਜਾ ਕੇ, ਜਾਵਾਂਗੇ ਕਿੱਥੇ।
ਨਹੀਂ ਹੈਗਾ ਜੀ ਜੀ ਬੈਠਾਂਗੇ ਕਿੱਥੇ, ਸਹੀ ਹੈ।
ਇਸ ਕਰਕੇ ਜਿਸ ਤਰ੍ਹਾਂ ਦੇ ਵੀ ਹਾਲਾਤ ਹੋਣ, ਉਹ ਦਬੇ ਰਹਿੰਦੇ ਆ ਉਵੇਂ ਤੇ ਬੋਲਦੇ ਨਹੀਂ, ਇਸ ਕਰਕੇ ਕਿ ਚਲੋ ਸਾਡਾ ਜਿਹੜਾ ਸਮਾਂ ਉਹ ਲੰਘਦਾ ਜਾਵੇ।
ਹੂੰ ਹੂੰ ਕਿਉਂਕਿ ਉਹ ਜਿਹੜਾ ਇਦਾਂ ਦਾ ਮੰਨ ਕੇ ਚਲੋ ਡਿਊਟੀ ਕਰਦੇ ਆ ਹਨਾ, ਨਾ ਤਾਂ ਉਹ ਡਿਊਟੀ ਛੱਡ ਸਕਦੇ ਆ ਕਿਉਂਕਿ ਦਸ ਤੋਂ ਪੰਦਰਾਂ ਪੰਦਰਾਂ ਸਾਲ ਹੋ ਗਏ ਆ, ਕਿਉਂਕਿ ਹੋਰ ਕੋਈ ਉਹ ਕਿੱਤਾ ਨਹੀਂ ਕਰ ਸਕਦੇ, ਕਿਉਂਕਿ ਉਹ ਜੇ ਗ੍ਰੰਥੀ ਸਿੰਘ ਦੀ ਡਿਊਟੀ ਆ ਤਾਂ ਗ੍ਰੰਥੀ ਸਿੰਘ ਦੀ ਡਿਊਟੀ ਹੀ ਨਿਭਾ ਸਕਦੇ ਆ, ਭਾਵੇਂ ਉਹ ਘੱਟ ਪੈਸੇ 'ਚ ਹੋਵੇ ਤੇ ਚਾਹੇ ਵੱਧ 'ਚ ਹੋਵੇ।
ਜੀ। ਹਾਂਜੀ ਹਾਂਜੀ, ਨਹੀਂ ਕਰ ਸਕਦੇ ਡਿਊਟੀ। ਅਸੀਂ ਵੀ ਜਦੋਂ ਗੱਲ ਕਰਦੇ ਹਾਂ, ਕਈ ਵਾਰੀ ਸੱਜਣ ਕਹਿ ਦਿੰਦੇ ਆ ਕਿ ਜੇ ਤੁਹਾਡਾ ਨਹੀਂ ਟਾਈਮ ਪਾਸ ਹੁੰਦਾ, ਤੁਸੀਂ ਬਾਬਾ ਜੀ ਸੇਵਾ ਛੱਡ ਦਿਓ, ਹੋਰ ਕੁਛ ਕਰ ਲਓ।
ਹਾਂ, ਸੇਵਾ ਛੱਡੋ, ਸਹੀ ਹੈ।
ਅੱਛਾ, ਬਚਪਨ ਤੋਂ ਇਸ ਲਾਈਨ ਦੇ ਵਿੱਚ ਆਏ ਆ, ਦਾਸ ਵੀ ਲੜੀਵਾਰ ਗ੍ਰੰਥੀ ਸਿੰਘ ਆ।
ਹੂੰ ਜੀ।
ਵਿਸ਼ੇਸ਼ ਕਰਕੇ ਤੁਹਾਨੂੰ ਮੈਂ ਦੱਸਦਾ ਕਿ ਅੱਜ ਦੇ ਸਮੇਂ ਦੇ ਅੰਦਰ ਜਿਹੜਾ ਮਤਲਬ ਗ੍ਰੰਥੀ ਸਿੰਘ ਲੜੀਵਾਰ ਆ, ਬਹੁਤ ਘੱਟ ਮਿਲਦੇ, ਬਹੁਤ ਘੱਟ ਮਿਲਦੇ ਆ ਲੜੀਵਾਰ ਗ੍ਰੰਥੀ ਸਿੰਘ।
ਠੀਕ ਹੈ ਜੀ। ਹੂੰ ਬਹੁਤ ਘੱਟ ਹੈ ਜੀ। ਜੀ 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 ਜੀ
ਤੇ ਇਸ ਕਰਕੇ ਸਮੁੱਚੀ ਕੌਮ ਨੂੰ ਬੇਨਤੀ ਆ ਕਿ ਇੱਧਰ ਆਪਾਂ ਧਿਆਨ ਦੇ ਕੇ ਤੇ ਗ੍ਰੰਥੀ ਸਿੰਘਾਂ ਦੇ ਪਾਸੇ ਜਿਹੜਾ ਮਤਲਬ ਪੂਰਨ ਤੌਰ ਤੇ ਧਿਆਨ ਦੇ ਕੇ ਦੇਣ ਦੀ ਬਹੁਤ ਵੱਡੀ ਆਪਾਂ ਨੂੰ ਜ਼ਰੂਰਤ ਆ, ਕਿਉਂਕਿ ਸਾਡੀ ਉਮਰ ਦੇ ਹੀ ਆ, ਤੁਸੀਂ ਵਿਚਰ ਕੇ ਇਸ ਗੱਲ ਦਾ ਸਰਵਾ ਵੀ ਕਰ ਸਕਦੇ ਆ, ਤੁਹਾਨੂੰ ਨੌਜਵਾਨ ਗ੍ਰੰਥੀ ਬਹੁਤ ਘੱਟ ਮਿਲਣਗੇ।
ਜੀ ਧਿਆਨ ਜੀ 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 ਬਹੁਤ ਘੱਟ ਜੀ।
ਵੱਡੀ ਉਮਰ ਦੇ ਹਾਂ ਜਿਹੜੇ ਬਣੇ ਆ, ਉਹ ਨਿਭਾ ਰਹੇ ਆ ਆਪਣੀ ਸੇਵਾ।
ਜੀ ਜੀ
ਤੇ ਆਪਾਂ ਇਹ ਵੇਖਣਾ, ਆਪਾਂ ਗੁਰੂ ਘਰ ਤਾਂ ਦਿਨੋਂ ਦਿਨ ਗੁਰੂ ਘਰਾਂ ਦੀ ਗਿਣਤੀ ਵੱਧਦੀ ਜਾਂਦੀ ਹੈ, ਚਲੋ ਉਹ ਚੰਗੀ ਗੱਲ ਆ, ਅਸੀਂ ਤਾਂ ਕਹਿੰਦੇ ਆ ਹੋਰ ਵੀ ਜਿੰਨੇ ਮਰਜ਼ੀ ਕੌਮ ਬਣਾਵੇ, ਪਰ ਜਿੱਥੇ ਗੁਰੂ ਘਰਾਂ ਦੇ ਨਾਲ ਸਾਧੂ ਬਿਨ ਨਾਹੀ ਦਰਬਾਰ ਬਾਣੀ ਦੇ ਵਿੱਚ ਵੀ ਆਉਂਦਾ, ਗੁਰੂ ਘਰ ਗ੍ਰੰਥੀ ਤੋਂ ਬਿਨਾਂ ਤਾਂ ਮਤਲਬ ਨਹੀਂ ਨਾ ਚੱਲਣਾ ਉਹ।
ਜੀ ਜੀ ਹਾਂਜੀ, ਨਹੀਂ ਚੱਲਣਾ ਜੀ ਨਾ।
ਹਾਂਜੀ, ਗ੍ਰੰਥੀ ਸਿੰਘ ਦੀ ਜ਼ਰੂਰਤ, ਇਸ ਕਰਕੇ ਆਪਾਂ ਨੂੰ ਗ੍ਰੰਥੀ ਸਿੰਘ ਵੀ ਨਾਲ ਤਿਆਰ ਕਰਨੇ ਪੈਣਗੇ, ਤੇ ਆਪਾਂ ਤਿਆਰ ਕਰਨ ਦੀ ਬਜਾਏ ਜਿਹੜੇ ਬਣੇ ਉਹਨਾਂ ਨੂੰ ਵੀ ਭਜਾ ਰਹੇ ਹੂੰ।
ਜੀ। ਉਹਨਾਂ ਨੂੰ ਭਜਾ ਰਿਹਾ, ਸਹੀ ਗੱਲ। ਨਵਾਂ ਤਾਂ ਕੋਈ ਵੀ ਨਹੀਂ ਹੁਣ ਅੱਜ ਕੱਲ ਦੇ ਜ਼ਮਾਨੇ 'ਚ ਜਿਹੜੇ ਨੌਜਵਾਨ ਆ ਜਾਂ ਗ੍ਰੰਥੀ ਸਿੰਘ ਦੇ ਖੁਦ ਬੱਚੇ ਆ ਜਾਂ ਮੇਰੇ ਵਰਗੇ ਜਾਂ ਕੋਈ ਹੋਰ ਜੱਟ ਜ਼ਿਮੀਂਦਾਰ ਭਰਾ ਜਾਂ ਕੋਈ ਵੀ ਗ੍ਰੰਥੀ ਨਹੀਂ ਬਣਨਾ ਚਾਹੁੰਦਾ, ਕਿਉਂਕਿ ਇਹ ਥੋੜਾ ਜਿਹਾ ਸਿਸਟਮ ਹੀ ਉਦਾਂ ਦਾ ਬਣ ਗਿਆ, ਬਣਾ ਦਿੱਤਾ ਗਿਆ ਜਾਂ ਲੋਕਾਂ ਦੇ ਵੱਲੋਂ ਹਨਾ, ਖਾਸ ਕਰਕੇ ਵੀ ਇਸ ਕੰਮ ਦੇ ਵਿੱਚ ਵੀ ਜਾਣੀ ਕਦਰ ਨਹੀਂ ਹੈਗੀ ਬੰਦੇ ਦੀ।
ਹਾਂ, ਨਵਾਂ ਤਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ, ਕਦਰ ਨਹੀਂ ਹੈਗੀ, ਬਿਲਕੁਲ ਜੀ।
ਮੇਨ ਜਿਹੜਾ ਪੁਆਇੰਟ ਅਗਲਾ ਕਹਿੰਦਾ ਵੀ ਸਤਿਕਾਰ ਨਹੀਂ ਹੈਗਾ, ਮੇਨ ਗ੍ਰੰਥੀ ਸਿੰਘਾਂ ਦਾ ਸਤਿਕਾਰ ਹੋਣਾ ਜ਼ਰੂਰੀ ਚਾਹੁੰਦਾ।
ਹਾਂ
ਕੋਈ ਵੀ ਮੇਰੇ ਤੋਂ ਗਲਤੀ ਹੋ ਜਾਂਦੀ ਹੈ ਨਾ, ਕਈ ਵਾਰੀ ਬੋਲਣ 'ਚ ਹੋ ਜਾਂਦੀ ਹੈ, ਤੇ ਜ਼ਰੂਰ ਆਪਾਂ ਵੀ ਮਾਫੀ ਦੇ ਹੱਕਦਾਰ ਆ।
ਹਾਂ, ਬੋਲਣ ਦੇ ਵਿੱਚ ਮੈਂ ਜੋ ਦੇਖਿਆ ਜ਼ਿਆਦਾਤਰ, ਤੇ ਜਿਵੇਂ ਉੱਥੇ ਵੀ ਜੇ ਆਵਾਜ਼, ਮੈਨੂੰ ਵੀ ਇਹ ਸਵਾਲ ਕੀਤੇ ਗਏ ਵੀ ਤੁਸੀਂ ਉੱਥੇ ਜਾ ਕੇ ਪਤਿਤ ਕੋਲੇ ਕਿਉਂ ਆਵਾਜ਼ ਚੱਕੀ?
ਜੀ ਜੀ
ਅਸੀਂ ਤਾਂ ਸਾਰੇ ਹੀ ਗਏ ਆ, ਸਾਰੇ ਜਾ ਕੇ ਬੇਨਤੀ ਕੀਤੀ ਆ, ਸਾਰੇ ਦਰ ਖੜਕਾਏ ਆ, ਕੋਈ ਦਰਵਾਜ਼ਾ ਜਦੋਂ ਨਹੀਂ ਕੋਈ ਮਤਲਬ ਕਿਸੇ ਨੇ ਨਹੀਂ ਖੋਲਿਆ, ਤੇ ਇਹ ਪੁੱਛੋ ਵੀ ਉੱਥੇ ਜਾਣ ਦੀ ਨੌਬਤ ਹੀ ਕਿਉਂ ਆਈ ਆ?
ਸਾਰੇ ਜੀ ਨਹੀਂ ਖੋਲਿਆ ਕਿਸੇ ਨੇ। ਹੂੰ ਜੀ ਜੀ ਨੌਬਤ ਕਿਉਂ? ਜੀ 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 ਵੀ ਕਿਉਂ ਗਏ?
ਇਹ ਨਹੀਂ ਕਿਸੇ ਨੇ ਪੁੱਛਿਆ ਹਾਂ ਕਿਉਂ ਗਏ, ਇਹ ਨਹੀਂ ਸਵਾਲ, ਹਾਂ ਕੀ ਲੋੜ, ਹਾਂ ਹਾਂ ਉੱਥੇ ਜਾਣ ਦੀ ਕੀ ਲੋੜ ਪੈ ਗਈ।
ਹਾਂ, ਵੀ ਕੀ ਲੋੜ ਪੈ ਗਈ ਤੁਹਾਨੂੰ ਉਹ ਕਰਨ ਦੀ? ਹਾਂ ਜੀ ਜੀ ਜੀ
ਹੂੰ ਤੇ ਪਰ ਮੈਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮਤਲਬ ਆਪਣੇ ਪਲੇਟਫਾਰਮ ਤੋਂ ਜਿਹੜੀ ਇੰਨੀ ਵੱਡੀ ਆਵਾਜ਼ ਨੂੰ ਬੁਲੰਦ ਕੀਤਾ, ਕਿਉਂਕਿ ਆਵਾਜ਼ ਬੁਲੰਦ ਕਰਨ ਵਾਲਿਆਂ ਨੂੰ ਵੀ ਦਬਾਇਆ ਜਾਂਦਾ
ਜੀ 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 ਦਬਾਇਆ ਜਾਂਦਾ ਜੀ। ਜੀ ਸੱਚ ਹੈ।
ਬਿਲਕੁਲ।
ਤੇ ਇਸ ਕਰਕੇ ਉਹਨਾਂ ਨੇ ਬੜਾ ਵੱਡਾ ਹੌਸਲਾ ਕਰਕੇ ਭਾਈ ਸਾਹਿਬ ਭਾਈ ਮਨਦੀਪ ਸਿੰਘ ਮੰਨਾ ਨੇ ਉਹਨਾਂ ਨੂੰ ਫੋਨ ਤੱਕ ਵੀ ਕੀਤੇ ਗਏ ਕਿ ਤੁਸੀਂ ਨਹੀਂ ਸੀਗਾ, ਮਤਲਬ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਕਿਉਂਕਿ ਸਾਰੀਆਂ ਹੁਣ ਉਹ ਉਹਨਾਂ ਗੱਲਾਂ ਦੇ ਕਰਨ ਦਾ ਆਪਾਂ ਨੂੰ ਕੋਈ ਕੋਈ ਫਾਇਦਾ ਨਹੀਂ ਗਾ, ਉਹ ਛੱਡ ਦੇਣੀਆਂ ਚਾਹੀਦੀਆਂ ਹੈਂ।
ਜੀ। ਠੀਕ। ਹੂੰ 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 ਕੋਈ ਫਾਇਦਾ ਨਹੀਂ ਹੈ। ਜੀ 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 ਜੀ
ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਜਦੋਂ ਆਪਾਂ ਪਰਾਇਆ ਬੁਰਾ ਛੱਡ ਦਿੰਦੇ ਤਾਂ ਆਪਣਾ ਜਿਹੜਾ ਭਲਾ ਉਹ ਪਰਮਾਤਮਾ ਆਪਣੇ ਆਪ ਹੀ ਕਰ ਦਿੰਦਾ।
ਜੀ ਜੀ
ਤੇ ਬਾਕੀ ਦੂਸਰੀ ਗੱਲ ਇਹ ਰਹੀ ਕਿ ਅਸੀਂ ਤਾਂ ਆਵਾਜ਼ ਹੀ ਬੁਲੰਦ ਕੀਤੀ ਆ, ਉਹ ਭਾਈ ਸਾਹਿਬ ਨੇ ਵੀ ਕੋਈ ਮਾੜਾ ਤਾਂ ਕਿਸੇ ਨੂੰ ਅਸੀਂ ਕਿਹਾ ਹੀ ਨਹੀਂ, ਨਾ ਕਿਸੇ ਕਮੇਟੀ ਨੂੰ, ਨਾ ਕਿਸੇ ਕਿਸੇ ਵੀ ਦਾ ਵੀ ਕੋਈ ਜਿਹੜਾ ਮਾੜੇ ਸ਼ਬਦਾਂ ਵਿੱਚ ਕੋਈ ਜ਼ਿਕਰ ਕੀਤਾ ਹੀ ਨਹੀਂ।
ਜੀ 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 ਹੂੰ ਵੈਸੇ ਆਪਣੇ ਚਲੋ ਵਿਚਾਰਾਂ ਕੀਤੀਆਂ, ਕਿਸੇ ਨੂੰ ਕੋਈ ਮਾੜਾ ਚੰਗਾ ਨਹੀਂ ਬੋਲਿਆ ਗਿਆ ਜੀ।
ਹਾਂ ਹਾਂ ਮਾੜਾ ਚੰਗਾ ਨਹੀਂ ਬੋਲਿਆ, ਉਹ ਇੱਕ ਹਾਲਾਤ ਵਿਖਾਏ ਉਹਨਾਂ ਨੇ
ਹਾਲਾਤ ਵਿਖਾਏ ਵੀ ਜੋ ਅੱਜ ਕੱਲ ਮੌਜੂਦਾ ਪੰਜਾਬ ਦੇ ਵਿੱਚ ਚੱਲ ਰਹੇ, ਉਹੀ ਗੱਲ ਆਪਾਂ ਅੱਜ ਵੀ ਉਹੀ ਗੱਲ ਕਰ ਰਹੇ ਹਾਂ।
ਜੋ ਚੱਲ ਰਿਹਾ। ਹਾਂ, ਅੱਜ ਵੀ ਉਹ ਗੱਲ ਕਰ ਰਹੇ ਆ।
ਜੀ ਜੀ ਜੀ
ਤੇ ਉਹਨਾਂ ਨੇ ਫਿਰ ਇਕੱਲੇ ਮਤਲਬ ਸਿੱਖਾਂ ਦੀ ਨਹੀਂ, ਉੱਥੇ ਹੋਰ ਵੀ ਸਨਾਤਨ ਮਤ ਦੇ ਹਿੰਦੂ ਵੀਰ ਵੀ ਆ, ਉਹਨਾਂ ਨੇ ਵੀ ਨਾਲ ਮਤਲਬ ਉਹਨਾਂ ਨੇ ਸੇਵਾ ਵੀ ਕੀਤੀ ਆ।
ਜੀ ਜੀ ਹੂੰ ਹੂੰ
ਜਿਵੇਂ ਮਤਲਬ ਜਗਰਾਉਂ ਤੋਂ ਆ ਉਹ ਕਪਲ ਨਰੂਲਾ ਜੀ, ਤੇ ਉਹਨਾਂ ਨੇ ਵੀ ਇਹਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ।
ਜੀ ਜੀ
ਕਰ ਭਲਾ ਹੋ ਭਲਾ ਸੇਵਾ ਸੁਸਾਇਟੀ ਜਗਰਾਉਂ, ਉਹਨਾਂ ਤੱਕ ਵੀ ਦਾਸ ਨੇ ਪਹੁੰਚ ਕੀਤੀ, ਉਹਨਾਂ ਨੇ ਵੀ ਮਤਲਬ ਆਪਣਾ ਪੂਰਨ ਸਹਿਯੋਗ ਦਿੱਤਾ ਤੇ ਇਸ ਆਵਾਜ਼ ਨੂੰ ਬੁਲੰਦ ਕਰਨ ਦੇ ਵਿੱਚ ਉਹਨਾਂ ਨੇ ਆਪਣਾ ਯੋਗਦਾਨ ਪਾਇਆ।
ਜੀ ਜੀ ਆਪਣਾ ਜੀ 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 ਜੀ
ਤੇ ਉਹਨਾਂ ਸਾਰਿਆਂ ਹੀ ਗੁਰਮੁਖ ਪਿਆਰਿਆਂ ਦਾ ਜਿਨ੍ਹਾਂ ਨੇ ਮਤਲਬ ਸਹਿਯੋਗ ਕਰਕੇ ਇਸ ਆਵਾਜ਼ ਨੂੰ ਬੁਲੰਦ ਕੀਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਦਾਸ ਦੇ ਸਮੁੱਚੇ ਪਰਿਵਾਰ ਵੱਲੋਂ।
ਜੀ ਜੀ ਜੀ
ਤੇ ਗ੍ਰੰਥੀ ਸਿੰਘਾਂ ਵੀਰਾਂ ਨੂੰ ਵੀ ਬੇਨਤੀ ਹੈ ਕਿ ਜਦੋਂ ਆਪਣੀ ਕੋਈ ਆਵਾਜ਼ ਬੁਲੰਦ ਕਰਦਾ ਤਾਂ ਉਹਦਾ ਆਪਾਂ ਨੂੰ ਜਿਹੜਾ ਸਹਿਯੋਗ ਕਰਨਾ ਚਾਹੇ ਸਹਿਯੋਗ ਕਰਨਾ ਚਾਹੀਦਾ, ਭਾਵੇਂ ਕੋਈ ਵੀ ਹੋਵੇ।
ਸਹਿਯੋਗ ਵੀ ਕਰਨਾ ਚਾਹੀਦਾ। ਜੀ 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 ਕੋਈ ਵੀ ਹੋਵੇ ਜੀ, ਸਾਥ ਜ਼ਰੂਰ ਦੇਣਾ ਚਾਹੀਦਾ।
ਹਾਂਜੀ, ਹਾਂ, ਸਾਥ ਜ਼ਰੂਰ। ਜਿਵੇਂ ਤੁਸੀਂ ਵੀ ਹੁਣ ਵਿਚਰਦੇ ਆ, ਮੈਂ ਦੇਖਿਆ ਅੱਗੇ ਵੀ ਆਪ ਜੀ ਦੀਆਂ ਵੀਡੀਓ ਦੇਖੀਆਂ, ਤੁਸੀਂ ਕਈ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਕੋਲੇ ਗਏ ਹੋ, ਤੁਹਾਡੀ ਵੀ ਬਹੁਤ ਵੱਡੀ ਸੇਵਾ ਹੈ।
ਜੀ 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 ਜੀ
ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਤੁਸੀਂ ਇਸੇ ਤਰ੍ਹਾਂ ਹੀ ਮਤਲਬ ਦਰਦ ਰੱਖਦੇ ਕਰਕੇ ਆਵਾਜ਼ ਬੁਲੰਦ ਕਰਦੇ ਆ ਤੇ ਪਾਤਸ਼ਾਹ ਕਿਰਪਾ।
ਜੀ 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 ਕਿਉਂਕਿ ਜੋ ਮੌਜੂਦਾ ਹਾਲਾਤ ਗੁਰੂ ਘਰਾਂ 'ਚ ਜਾਈਦਾ, ਮੈਂ ਸਵੇਰੇ ਸ਼ਾਮ ਗੁਰੂ ਘਰ ਜਾਂਦਾ, ਜੋ ਮੈਂ ਸਿਸਟਮ ਦੇਖਦਾ ਜਾਂ ਦੁਨੀਆ ਤੇ ਆਪਾਂ ਅਕਸਰ ਹੀ ਦੇਖਦੇ ਹਾਂ, ਸਾਰੇ ਹੀ ਆਪਾਂ ਦੇਖਦੇ ਹਾਂ, ਤੁਸੀਂ ਗ੍ਰੰਥੀ ਸਿੰਘ ਦੇਖਦੇ ਹੀ ਹੋ ਵੀ ਕਿਉਂਕਿ ਹਾਲਾਤ ਜ਼ਿਆਦਾ ਹੋਏ ਕਰਕੇ ਤਾਂ ਹੀ ਉਹ ਦਰਦ ਹੈ ਵੀ ਜੋ ਗ੍ਰੰਥੀ ਸਿੰਘ ਆ ਉਹਨਾਂ ਦਾ ਆਪਾਂ ਸਤਿਕਾਰ ਵਜੋਂ ਇਹ ਕਰ ਰਹੇ ਹਾਂ ਵੀ ਜੋ ਜਿਨ੍ਹਾਂ ਨੂੰ ਚਲੋ ਆਪਾਂ ਗੱਲਬਾਤ ਰੱਖਣੀ ਚਾਹੁੰਦੇ ਹਾਂ।
ਹਾਂਜੀ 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 ਹਾਂ ਹਾਂਜੀ ਹਾਂ ਸਤਿਕਾਰ। ਹਾਂਜੀ,
ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਜਿੱਥੇ ਆਪਣੀ ਆਪਣਾ ਦਰਦ ਜਾਂ ਆਪਣੀ ਗੱਲਬਾਤ ਰੱਖਣੇ ਦਾ ਆਪਾਂ ਨੂੰ ਹੱਕ ਆ, ਆਪਾਂ ਉਹੀ ਕਰ ਰਹੇ ਹਾਂ।
ਹਾਂ ਹਾਂ ਹੱਕ ਆ ਹਰ ਇੱਕ ਬੰਦੇ, ਉਹੀ ਕਰ ਰਹੇ ਆ।
ਤੇ ਹੁਣ ਬਾਬਾ ਜੀ ਜਿਵੇਂ ਤੁਸੀਂ ਮੌਜੂਦਾ ਤੁਸੀਂ ਕੋਈ ਡਿਊਟੀ ਕਰ ਰਹੇ ਹੋ ਇਸ ਟਾਈਮ ਗੁਰੂ ਘਰ 'ਚ ਕਿਸੇ 'ਚ ਨਿਭਾ ਰਹੇ ਹੋ ਸੇਵਾ?
ਨਹੀਂ, ਹੁਣ ਨਹੀਂ ਨਿਭਾ ਰਹੇ। ਇਹ ਜਿਹੜੀ ਹੈ ਨਾ, ਇਸ ਕਰਕੇ ਕੋਈ ਅੱਗੇ ਨਹੀਂ ਆਉਂਦਾ ਕਿ ਜਿਹੜੀ ਆ ਉਹ ਡਿਊਟੀ ਤੋਂ ਵੀ ਹੱਥ ਧੋ ਬਹਿੰਦਾ, ਜਿਹੜਾ ਕੋਈ ਬੋਲ ਪੈਂਦਾ ਨਾ, ਜਿਹੜਾ ਬੋਲਦਾ ਨਾ, ਉਹਨੂੰ ਕੋਈ ਮੁੜ ਕੇ ਡਿਊਟੀ ਵੀ ਜਿਹੜੀ ਆ ਨਹੀਂ ਮਿਲਦੀ।
ਜੀ ਜੀ ਦੋ ਬੰਦੇ ਜੀ ਬੋਲਦਾ ਜੀ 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 ਜੀ
ਚਲੋ ਗੁਰੂ ਪਾਤਸ਼ਾਹ ਕਿਰਪਾ ਕਰਨ। ਜਿਵੇਂ ਤੁਸੀਂ ਇਹ ਸਵਾਲ ਕੀਤਾ ਤਾਂ ਮੇਰਾ ਜਿਹੜਾ ਅੱਗੇ ਦੀ ਸੇਵਾ, ਮੈਂ ਤੀਹ ਸਾਲ ਤੋਂ ਮਤਲਬ ਅਲੱਗ-ਅਲੱਗ ਨਗਰਾਂ ਦੇ ਵਿੱਚ ਬੱਚਿਆਂ ਦੀਆਂ ਸੰਥਿਆ ਦੀਆਂ ਕਲਾਸਾਂ ਵੀ ਲਾਈਆਂ, ਜਿੰਨਾ ਮੈਂ ਪ੍ਰਚਾਰ ਕਰ ਸਕਿਆ ਮੈਂ ਉਹਨਾਂ ਕਰਨ ਦਾ ਯਤਨ ਕੀਤਾ ਤੇ ਅੱਗੇ ਵੀ ਕਰਦਾ ਰਹੂੰਗਾ।
ਕਰਦੇ ਆ। ਹੂੰ ਹੂੰ ਜੀ
ਹੁਣ ਜਿਹੜਾ ਅੱਗੇ ਆ ਪਿੰਡਾਂ ਦੇ ਵਿੱਚ ਜਾ ਕੇ ਕਲਾਸਾਂ ਲਾਵਾਂਗੇ, ਗ੍ਰੰਥੀ ਸਿੰਘ ਬਣਾਉਣ ਵਾਸਤੇ ਯਤਨ ਕਰਾਂਗੇ, ਉਹਨਾਂ ਨੂੰ ਸਿੱਖੀ ਦੇ ਨਾਲ ਪ੍ਰੇਰਿਤ ਕਰਾਂਗੇ, ਤਾਂ ਕਿ ਆਪਾਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਜੇ ਆਪਾਂ ਤਿਆਰ ਕਰਾਂਗੇ ਤਾਂ ਤਾਂ ਹੀ ਗੁਰੂ ਘਰਾਂ ਦੀ ਸੇਵਾ ਸੰਭਾਲਣਗੇ ਨਾ।
ਹੂੰ ਜੀ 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 ਜੀ
ਤੇ ਇਸ ਤਰੀਕੇ ਦੇ ਨਾਲ ਵਿਚਰ ਕੇ ਜਾਂ ਜਿੰਨਾ ਵੀ ਮਾਈ ਭਾਈ ਸੰਗਤਾਂ ਨੇ ਸਾਡੀ ਬਾਂਹ ਫੜੀ ਹੈ, ਤੇ ਜੇ ਉਹ ਕਿਤੇ ਵੀ ਆਪਣੇ ਪਿੰਡਾਂ ਦੇ ਵਿੱਚ ਦਾਸ ਦੀ ਸੇਵਾ ਲਾਉਣੀ ਚਾਹੁੰਦੇ ਆ ਤਾਂ ਆਪਾਂ ਉੱਥੇ ਵੀ ਜਿੱਥੇ ਵੀ ਕੋਈ ਮਾਈ ਭਾਈ ਆਪਾਂ ਨੂੰ ਕਹੂਗਾ ਕਿ ਬਾਬਾ ਜੀ ਸਾਡੇ ਨਗਰ ਵਿੱਚ ਆ ਕੇ ਜਾਂ ਸਾਡੇ ਇਲਾਕੇ ਵਿੱਚ ਤੁਸੀਂ ਪ੍ਰਚਾਰ ਕਰੋ, ਤਾਂ ਮਤਲਬ ਉੱਥੇ ਆਪਾਂ ਬੱਚਿਆਂ ਦੀਆਂ ਹਾਂ ਹਾਂ ਸੇਵਾ ਲਈ ਹਾਜ਼ਰ ਹਾਂ।
ਜੀ ਹੂੰ ਜੀ ਜੀ ਹੂੰ ਤੁਸੀਂ ਸੇਵਾ ਲਈ ਹਾਜ਼ਰ ਹੋ। ਜੀ ਜੀ ਜੀ
ਤੇ ਜਿੰਨਾ ਵੀ ਮਾਈ ਭਾਈ ਸੰਗਤਾਂ ਨੇ ਆਪਣੀ ਧਰਮ ਦੀ ਕਿਰਤ ਦੇ ਵਿੱਚੋਂ ਆਪਣਾ ਜਿਹੜਾ ਦਸਵੰਧ ਆ ਉਹ ਵੀ ਦਾਸ ਨੂੰ ਦੇਣਾ ਕੀਤਾ, ਤੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਜੀ ਜੀ ਜੀ।
ਜਿਵੇਂ ਤੁਸੀਂ ਪਦ ਦੀ ਗੱਲ ਕੀਤੀ, ਜਿਵੇਂ ਮੇਰੇ ਛੋਟੇ ਵੀਰ ਭਾਈ ਲੱਖਾ ਸਿੰਘ ਸਿਧਾਣਾ, ਭਾਈ ਭਾਨਾ ਸਿੱਧੂ ਜੀ, ਇਹਨਾਂ ਦੇ ਜਿਹੜੇ ਫੈਨ ਆ ਨੌਜਵਾਨ ਵੀਰ ਵਿਦੇਸ਼ਾਂ ਦੇ ਵਿੱਚ, ਉਹਨਾਂ ਦਾ ਵੀ ਦਾਸ ਨੂੰ ਫੋਨ ਆਇਆ ਸੀਗਾ ਤੇ ਬਹੁਤ ਹੌਸਲਾ ਉਹਨਾਂ ਨੇ ਦਿੱਤਾ ਤੇ ਬਾਬਾ ਜੀ ਤੁਹਾਡੇ ਨਾਲ ਖੜੇ ਆ, ਤਾਂ ਅਸੀਂ ਵੀ, ਉਹ ਵੀ ਵਿਚਰਦੇ ਹੀ ਰਹਿੰਦੇ ਆ ਤੇ ਅਸੀਂ ਵੀ ਆਵਾਜ਼ ਨੂੰ ਬੁਲੰਦ ਕਰਾਂਗੇ।
ਹੂੰ ਜੀ ਹੂੰ ਜੀ ਹੂੰ ਜੀ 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 ਜੀ
ਜਦੋਂ ਵੀ ਸਮਾਂ ਮਿਲਿਆ ਉਹਨਾਂ ਵੀਰਾਂ ਦੇ ਨਾਲ ਮੈਂ ਮੁਲਾਕਾਤ ਕਰਕੇ ਤੇ ਅੱਗੇ ਜਿਸ ਤਰ੍ਹਾਂ ਦੀ ਵੀ ਸੇਵਾ ਉਹ ਲਾਉਣਗੇ, ਤੇ ਜਿਹੜੇ ਪੰਥ ਦਰਦੀ ਆ, ਜਿਹੜੇ ਪੰਜਾਬ ਦਾ ਦਰਦ ਰੱਖਣ ਵਾਲੇ ਨੌਜਵਾਨ ਆ, ਹਨਾ, ਤੇ ਉਹਨਾਂ ਦੇ ਨਾਲ ਆਪਾਂ ਪੂਰਾ ਸਹਿਯੋਗ ਕਰਾਂਗੇ।
ਜੀ ਜੀ ਹੂੰ ਜੀ ਜੀ ਜੀ
ਉਹਨਾਂ ਦੇ ਹੱਕ ਵਿੱਚ ਕਿਤੇ ਵੀ ਪ੍ਰਚਾਰ ਕਰਨ ਦੀ ਲੋੜ ਪੈਂਦੀ ਆ ਤਾਂ ਦਾਸ ਹਾਜ਼ਰ ਰਹੂਗਾ।
ਜੀ ਜੀ
ਹਾਂਜੀ, ਹੁਣ ਆਪਾਂ ਇਸ ਸੇਵਾ ਦੇ ਵਾਸਤੇ ਹਾਜ਼ਰ ਹਾਂ।
ਠੀਕ ਹੈ।
ਹਾਂਜੀ, ਜੇ ਹਾਂ ਹਾਂ ਜੇ ਸੰਗਤ ਨੇ ਮੇਰੀ ਬਾਂਹ ਫੜੀ ਆ, ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ, ਜਿਵੇਂ ਤੁਸੀਂ ਮੇਰੀ ਬਾਂਹ ਫੜੀ ਆ ਹੁਣ ਛੱਡਿਓ ਨਾ।
ਵੀ ਹੁਣ ਵੀ ਜਿੱਥੇ ਵੀ ਕੋਈ ਬੁਲਾਉਣਗੇ ਜਾਂ ਸੇਵਾ ਤੁਸੀਂ ਨਿਭਾਓਗੇ। ਜੀ ਜੀ
ਤੁਸੀਂ ਜਿੱਥੇ ਵੀ ਮਤਲਬ ਸਾਡੀ ਸੇਵਾ ਲਾਵੋਗੇ, ਮੈਂ ਕਿਸੇ ਵੀ ਕਮੇਟੀ ਤੋਂ ਕੋਈ ਤਨਖਾਹ ਜਿਹੜੀ ਹੈ ਉਹ ਲੈਣ ਦੀ ਆਸ ਨਹੀਂ ਰੱਖੂੰਗਾ ਤੇ ਨਾ ਹੀ ਲਵਾਂਗਾ।
ਹੂੰ ਹੂੰ ਜੀ ਜੀ ਜੀ
ਜੋ ਸੰਗਤ ਤਿਲ ਫੁੱਲ ਸੇਵਾ ਦੇਊਗੀ ਉਹਦੇ ਨਾਲ ਮੈਂ ਆਪਣਾ ਜੀਵਨ ਬਸਰ ਕਰੂੰਗਾ ਤੇ ਖੁੱਲੀ ਸੇਵਾ ਜਿਹੜੀ ਹੈ ਮਤਲਬ ਉਹ ਉਹ ਨਿਭਾਊਂਗਾ।
ਜੀਵਨ ਬਸਰ। ਜੀ ਠੀਕ।
ਕਿਤੇ ਵੀ ਦਾਸ ਦੀ ਜਿਹੜੀ ਮਤਲਬ ਸੇਵਾ ਦੀ ਜ਼ਰੂਰਤ ਆ ਤੇ ਜਿੱਥੇ ਵੀ ਸੰਗਤ ਕਹੇਗੀ ਤਾਂ ਆਪਾਂ ਸੇਵਾ ਨਿਭਾਉਣ ਵਾਸਤੇ ਤਿਆਰ।
ਹੂੰ ਤੁਸੀਂ ਆਪਣਾ ਜਿਹੜਾ ਜੀਵਨ ਆ ਉਸ ਨੂੰ ਹੁਣ ਕਿਹੜੇ ਢੰਗ ਨਾਲ ਕਿਵੇਂ ਚਲਾ ਰਹੇ ਹੋ?
ਜੀ
ਫਿਰ ਇੰਨਾ ਜੋ ਵੀ ਹੁੰਦਾ ਘਰ ਦਾ, ਬੱਚਿਆਂ ਦਾ ਹੁੰਦਾ ਜਾਂ ਘਰ ਦਾ ਆਪਣਾ ਖਰਚ ਪਾਣੀ ਹੁੰਦਾ, ਉਹ ਫਿਰ ਕਿੱਦਾਂ ਚੱਲਦਾ ਹੁਣ?
ਜੀ ਹੁਣ ਤੱਕ ਤਾਂ ਮੇਰੇ ਕੋਲੇ ਕੋਈ ਹੋਰ ਸਾਧਨ ਨਹੀਂ ਸੀ, ਇਹੀ ਕਿਰਤ ਆ, ਇਹੀ ਰੋਜੀ ਰੋਟੀ ਆ।
ਹੂੰ ਜੀ
ਤੇ ਸੇਵਾ ਹੁਣ ਮੈਂ ਥੋੜ੍ਹਾ ਸਮਾਂ ਹੀ ਹੋਇਆ ਡਿਊਟੀ ਛੱਡੀ ਨੂੰ, ਤੇ ਉਹਦੇ ਵਿੱਚ ਜਦੋਂ ਖੁੱਲ੍ਹੇ ਅੱਗੇ ਪ੍ਰੋਗਰਾਮ ਕਰ ਲਈਦੇ ਸੀ ਜਿੰਨਾ ਚਿਰ ਡਿਊਟੀ ਅੱਗੇ ਨਹੀਂ ਸ਼ੁਰੂ ਹੁੰਦੀ ਸੀ।
ਠੀਕ ਹੈ। ਜੀ ਜੀ
ਤੇ ਹੁਣ ਮਤਲਬ ਜਿਵੇਂ ਆਪ ਜੀ ਨੂੰ ਦੱਸਿਆ ਇਸ ਤਰੀਕੇ ਦੇ ਨਾਲ ਕੋਈ ਨਹੀਂ, ਬਹੁਤ ਦਰਦ ਰੱਖਣ ਵਾਲੇ ਹੈਗੇ ਆ ਜਿਹੜੇ ਬਾਂਹ ਫੜਨ ਵਾਲੇ।
ਜੀ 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 ਬਾਂਹ ਫੜਦੇ।
ਮੈਨੂੰ ਆਸ ਆ ਮਤਲਬ ਵੀ ਸੰਗਤ ਕਿਰਪਾ ਕਰੂਗੀ।
ਜੀ। ਗ੍ਰੰਥੀ ਸਿੰਘਾਂ ਦੇ ਘਰ ਆ ਇਸ ਟਾਈਮ ਹਨਾ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਬਹੁਤ ਔਖਾ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ, ਉਹਦੇ ਵਿੱਚ ਅਫੋਰਡ ਕਰਨਾ ਬਹੁਤ ਮੁਸ਼ਕਲ ਆ।
ਹਾਂਜੀ ਹਾਂਜੀ ਹੂੰ ਬਿਲਕੁਲ
ਜਿਵੇਂ ਕਿ ਅੱਜ ਕੱਲ੍ਹ ਤਨਖਾਹਾਂ ਬਹੁਤ ਘੱਟ ਆ, ਇਹ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰਦਾ ਕਿ ਤਨਖਾਹਾਂ ਬਹੁਤ ਘੱਟ ਆ।
ਜੀ
ਜੇ ਦਸ ਹਜ਼ਾਰ ਰੁਪਈਆ ਵੀ ਗ੍ਰੰਥੀ ਸਿੰਘ ਦੀ ਤਨਖਾਹ, ਤੇ ਉਹਦੇ ਵਿੱਚ ਉਹਨੇ ਆਪਣੇ ਬੱਚੇ ਵੀ ਪੜ੍ਹਾਉਣੇ ਆ, ਘਰ ਦਾ ਸਿਸਟਮ ਵੀ ਚਲਾਉਣਾ, ਠੀਕ ਹੈ।
ਜੀ ਹਾਂਜੀ ਜੀ
ਤਾਂ ਕਰਕੇ ਗ੍ਰੰਥੀ ਲਾਈਨ ਦੇ ਵੱਲ ਕੋਈ ਆ ਨਹੀਂ ਰਿਹਾ, ਕਿਉਂਕਿ ਉਹ ਆਪਾਂ ਨੂੰ ਚੰਗੀ ਕੋਈ ਤਨਖਾਹ ਨਹੀਂ ਮਿਲ ਰਹੀ। ਫਿਰ ਬਾਬਿਆਂ ਨੂੰ ਕਿੰਤੂ ਪਰੰਤੂ ਵਾਲੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ, ਬਾਬਾ ਜੀ ਇਹ ਕਰਦੇ, ਬਾਬਾ ਜੀ ਉਹ ਕਰਦੇ ਆ, ਕਿਉਂਕਿ ਚੰਗੀ ਵਧੀਆ ਤਨਖਾਹ ਨਹੀਂ ਮਿਲ ਰਹੀ, ਉਹ ਆਪਣਾ ਜੀਵਨ ਬਸਰ ਵਧੀਆ ਗੁਜ਼ਰ ਨਹੀਂ ਕਰ ਰਹੇ।
ਜੀ ਜੀ ਹਾਂ ਹਾਂ ਬਿਲਕੁਲ ਬਿਲਕੁਲ। ਇਹ ਜਿਉਂਦੀ ਜਾਗਦੀ ਮਿਸਾਲ ਆਪਣੇ ਇੱਥੇ ਨੇੜੇ ਬੰਨੇ ਹੀ ਇਸ ਤਰ੍ਹਾਂ ਦੇ ਗ੍ਰੰਥੀ ਆਪਾਂ ਨੂੰ ਬਹੁਤ ਮਿਲ ਜਾਣਗੇ।
ਹੂੰ
ਇੱਕ ਮੇਰੇ ਨਾਲ ਮਤਲਬ ਗ੍ਰੰਥੀ ਲੱਖਾ ਸਿੰਘ, ਉਹ ਉਹ ਵਿਚਾਰਾ ਪਹਿਲੇ ਸਮੇਂ ਦੇ ਅੰਦਰ ਉਹਨੇ ਵੀ ਤਕਰੀਬਨ ਕੋਈ ਵੀਹ ਸਾਲ ਪੱਚੀ ਸਾਲ ਦੇ ਕਰੀਬ ਸੇਵਾ ਨਿਭਾਈ।
ਜੀ, ਹੂੰ
ਹਾਲਾਤ ਜਦੋਂ ਇਸ ਤਰ੍ਹਾਂ ਦੇ ਹੋ ਗਏ, ਅੱਜ ਉਹ ਵੀ ਮਤਲਬ ਜਿਵੇਂ ਕਹਿੰਦੇ ਵੀ ਛੱਡ ਕੇ ਹੋਰ ਕੋਈ ਕੰਮ ਕਰ ਲਓ ਜੇ ਨਹੀਂ ਤੁਹਾਡਾ ਮਤਲਬ ਟਾਈਮ ਪਾਸ ਹੁੰਦਾ, ਤਾਂ ਉਹ ਵਿਚਾਰਾ ਇੱਥੇ ਆਪਣੇ ਹੀ ਬਾਜ਼ਾਰ ਦੇ ਵਿੱਚ ਉਹ ਰੇਹੜੀ ਮਤਲਬ ਕਿਰਾਏ ਤੇ ਉਹਨੇ ਹਾਂ ਕੰਮ ਕਰ ਰਿਹਾ ਤੇ ਉਹਦੇ ਨਾਲ ਆਪਣਾ ਪਰਿਵਾਰ ਜਿਹੜਾ ਚਲਾ ਰਿਹਾ।
ਜੀ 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 ਹੂੰ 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 ਲਾ ਰਹੇ, ਹੂੰ ਹੂੰ ਕੰਮ ਕਰ ਰਹੇ, ਠੀਕ ਹੈ, ਚਲਾ ਰਹੇ।
ਤੇ ਇਸ ਤਰ੍ਹਾਂ ਦੀਆਂ ਹੋਰ ਅਨੇਕਾਂ ਜਿਹੜੇ ਮਤਲਬ ਆਪਾਂ ਵਿਖਾ ਸਕਦੇ ਹਾਂ। ਇਹ ਇਕੱਲਾ ਕਹਿਣ ਦੇ ਨਾਲ ਹੀ ਨਹੀਂ, ਆਪਣੇ ਕੋਲੇ ਸਾਰੇ ਪ੍ਰੂਫ ਆ ਇਸ ਤਰ੍ਹਾਂ ਦੇ ਗ੍ਰੰਥੀ ਜਿਹੜੇ ਵਿਚਾਰੇ ਮਤਲਬ ਦਿਹਾੜੀ ਕਰ ਮਜ਼ਦੂਰੀ, ਹਾਂ ਇਸ ਇਸ ਹਾਂ ਇਸ ਕਿੱਤੇ ਨੂੰ ਛੱਡ ਕੇ ਅੱਜ ਉਹ ਇੱਕ ਰੇਹੜੀ ਜਿਹੜੀ ਮਤਲਬ ਚਲਾ ਰਿਹਾ, ਦਿਹਾੜੀ ਕਰ ਰਿਹਾ।
ਹੂੰ ਹੂੰ ਜੀ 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 ਆ ਵੀ ਜਾਣੀ ਉਹਨਾਂ ਦਾ ਆਪਦਾ ਜੀਵਨ ਵੀ ਆਪਦਾ ਇਹ ਕੰਮ ਛੱਡ ਕੇ ਹੋਰ ਕੋਈ ਆਪਦਾ ਕੰਮ ਕਰ ਰਹੇ ਨੇ। ਹੂੰ ਚਲਾ ਰਹੇ, ਦਿਹਾੜੀ ਕਰ ਰਹੇ ਨੇ।
ਬਹੁਤ ਬਹੁਤ ਧੰਨਵਾਦ ਬਾਬਾ ਰਵਿੰਦਰ ਸਿੰਘ ਜੋਨੀ ਜੀ, ਜਿਨ੍ਹਾਂ ਦਾ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ
ਜੀ ਜੀ
ਸਾਡੀ ਬਾਂਹ ਫੜੀ ਤੇ ਬੱਚੀ ਦੇ ਸੁਪਨਿਆਂ ਨੂੰ ਉਡਾਨ ਦਿੱਤੀ।
ਜੀ, ਠੀਕ ਹੈ,
ਉਹਨਾਂ ਨੇ ਕਰੀਬ ਪੱਚੀ ਹਜ਼ਾਰ ਰੁਪਈਆ ਸੇਵਾ ਜਿਹੜੀ ਆ ਸਭ ਤੋਂ ਪਹਿਲਾਂ ਉਹਨਾਂ ਨੇ ਫੀਸ ਜਿਹੜੀ ਆ, ਹਾਂ ਉਹਨਾਂ ਨੇ ਮਦਦ ਕੀਤੀ ਤੇ ਉਹਨਾਂ ਦੀ ਮਦਦ ਦੇ ਨਾਲ ਹੀ ਸਾਨੂੰ ਸੀਟ ਮਿਲੀ ਆ।
ਠੀਕ ਹੈ, ਉਹਨਾਂ ਨੇ ਮਦਦ ਕੀਤੀ ਤੁਹਾਡੀ। ਜੀ ਜੀ
ਹੋ ਸਕਦਾ ਕਿ ਉਸ ਦਿਨ ਸੀਟ ਵੀ ਜਿਹੜੀ ਆ ਮਤਲਬ ਜੇ ਉਹ ਨਾ ਮਤਲਬ ਪੇ ਕਰਦੇ ਤਾਂ ਸੀਟ ਵੀ ਨਹੀਂ ਮਿਲਣੀ ਸੀ।
ਹੂੰ ਹੂੰ ਜੇ ਬਾਬਾ ਜੀ ਨਾ ਬਾਂਹ ਫੜਦੇ ਤਾਂ ਸੀਟ ਵੀ ਚਲੋ ਚਲੀ ਜਾਣੀ ਸੀ, ਫਿਰ ਕੰਮ ਅੱਗੇ ਪੈ ਜਾਣਾ ਸੀ।
ਹਾਂ ਨਾ ਬਾਂਹ ਫੜਦੇ, ਹਾਂ ਹਾਂ ਅੱਗੇ ਪੈ ਜਾਣਾ ਸੀਗਾ ਤੇ ਬੱਚੇ ਨੇ ਨਿਰਾਸ਼ ਹੋ ਜਾਣਾ ਸੀਗਾ, ਸਾਰੇ ਸੁਪਨੇ ਜਿਹੜੇ ਆ ਢਹਿ ਜਾਣੇ ਸੀ।
ਜੀ ਜੀ ਨਿਰਾਸ਼ ਹੋ ਜਾਣਾ ਜੀ, ਢਹਿ ਜਾਣੇ ਸੀ। ਜੀ
ਇਸ ਕਰਕੇ ਉਹਨਾਂ ਦੀ ਕਿਰਪਾ ਸਦਕਾ ਜਿਹੜੇ ਆ ਉਹ ਸੁਪਨੇ ਬੱਚੀ ਦੇ ਸਾਕਾਰ ਹੋਏ ਆ।
ਜੀ ਜੀ
ਤੇ ਦਾਸ ਦੇ ਪਰਿਵਾਰ ਵੱਲੋਂ ਬਾਬਾ ਰਵਿੰਦਰ ਸਿੰਘ ਜੋਨੀ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਉਹਨਾਂ ਨੂੰ ਸਦਾ ਚੜ੍ਹਦੀ ਕਲਾ ਰੱਖਣ।
ਜੀ ਜੀ ਜੀ
ਤੇ ਅੱਗੇ ਵੀ ਉਹਨਾਂ ਨੇ ਪ੍ਰਣ ਕੀਤਾ ਦਾਸ ਦੇ ਪਰਿਵਾਰ ਨਾਲ ਵੀ ਜਿੰਨਾ ਵੀ ਹੋ ਸਕਿਆ ਮਦਦ ਕਰਾਂਗੇ, ਤੁਹਾਡੇ ਨਾਲ ਖੜੇ ਆ ਮੋਢੇ ਨਾਲ ਮੋਢਾ ਲਾ ਕੇ।
ਹੂੰ ਜੀ ਜੀ ਜੀ
ਤੇ ਉਹਨਾਂ ਦਾ ਬਹੁਤ ਬਹੁਤ ਪਰਉਪਕਾਰ ਦੀ ਗੱਲ ਕੀਤੀ ਸੀ ਤੁਸੀਂ।
ਜੀ
ਇੱਕ ਮਹਾਤਮਾ ਤੇ ਉਹ ਤੁਰੇ ਜਾਂਦੇ ਆ, ਉਹਨਾਂ ਦੇ ਨਾਲ ਮੇਰੇ ਵਰਗਾ ਕਹਿ ਲਓ ਜਾਂ ਤੁਹਾਡੇ ਵਰਗਾ ਨਾਲ ਸੀ, ਤੇ ਉਹਨਾਂ ਨੇ ਦੇਖਿਆ ਇੱਕ ਬਿੱਛੂ ਆ, ਬਿੱਛੂ ਪਾਣੀ ਦੇ ਵਿੱਚ ਡੁੱਬਦਾ ਜਾਂਦਾ ਤੇ ਉਹ ਮਹਾਤਮਾ ਨੇ, ਉਹ ਸਾਧੂ ਨੇ ਪੱਤਾ ਲੈ ਕੇ ਤੇ ਉਹਨੂੰ ਕੱਢਣ ਦੀ ਕੋਸ਼ਿਸ਼ ਕਰਦਾ ਪਾਣੀ ਦੇ ਵਿੱਚੋਂ ਬਾਹਰ, ਤੇ ਉਹ ਡੰਗ ਮਾਰਦਾ ਬਿੱਛੂ, ਕਿਉਂਕਿ ਉਹਦਾ ਸੁਭਾਅ।
ਹੂੰ ਜੀ ਜੀ ਹੂੰ ਜੀ
ਉਹਨੇ ਦੋ ਤਿੰਨ ਵਾਰੀ ਡੰਗ ਮਾਰਿਆ ਤਾਂ ਉਹ ਫੇਰ ਮਹਾਤਮਾ ਪੱਤਾ ਦੇ ਕੇ ਤੇ ਉਹਨੂੰ ਬਾਹਰ ਕੱਢ ਦਿੰਦਾ।
ਜੀ
ਤੇ ਜਿਹੜਾ ਨਾਲ ਸੀਗਾ ਉਹ ਕਹਿਣ ਲੱਗਾ ਕਿ ਬਾਬਾ ਜੀ ਉਸ ਮਹਾਤਮਾ ਨੂੰ ਵੀ ਇਹ ਤੁਹਾਡੇ ਡੰਗ ਮਾਰਿਆ, ਤੁਸੀਂ ਇਹਨੂੰ ਪੱਤਾ ਦੇ ਕੇ ਬਾਹਰ ਕੱਢਦੇ ਆ, ਦਫਾ ਕਰੋ, ਤੁਸੀਂ ਕੀ ਲੈਣਾ।
ਹੂੰ ਹੂੰ
ਉਹ ਕਹਿੰਦਾ ਵੀ ਕੁਦਰਤ ਨੇ ਇਹਨੂੰ ਬਣਾਇਆ, ਇੱਕ ਇਹ ਛੋਟਾ ਜਿਹਾ ਜਾਨਵਰ, ਇਹਦਾ ਸੁਭਾਅ ਜਿਹੜਾ, ਇਹਦੇ ਸੁਭਾਅ ਡੰਗ ਮਾਰਨਾ, ਤੇ ਇਹ ਆਪਦਾ ਸੁਭਾਅ ਨਹੀਂ ਤਿਆਗ ਰਿਹਾ।
ਜੀ ਹੂੰ।
ਇਹਦਾ ਸੁਭਾਅ ਡੰਗ ਮਾਰਨਾ ਤੇ ਡੰਗ ਮਾਰ ਰਿਹਾ, ਤੇ ਸਾਧੂ ਮਹਾਤਮਾ ਦਾ ਸੁਭਾਅ ਪਰਉਪਕਾਰ ਕਰਨਾ।
ਜੀ। ਜੀ।
ਇਹਨੇ ਆਪਣਾ ਕੰਮ ਕੀਤਾ ਤੇ ਅਸੀਂ ਆਪਣਾ ਕੰਮ ਕਰ ਦਿੱਤਾ।
ਹੂੰ।
ਇਸ ਕਰਕੇ ਜਦੋਂ ਵੀ ਕਿਸੇ ਦਾ ਆਪਾਂ ਭਲਾ ਕਰਨਾ, ਕਿਸੇ ਦੀ ਹੈਲਪ ਕਰਨੀ ਆ, ਕਿਸੇ ਦੇ ਨਾਲ ਖੜਨਾ, ਤਾਂ ਉਦੋਂ ਉਹਦੇ ਜਿਹੜੇ ਔਗਣ ਨਹੀਂ ਵੇਖੇ ਜਾਂਦੇ।
ਹੂੰ। ਜੀ। ਜੀ।
ਪਰਮਾਤਮਾ ਵੀ ਸਾਰਿਆਂ ਨੂੰ ਰੋਜੀ ਰੋਟੀ ਦਿੰਦਾ, ਤੇ ਜੇ ਉਹ ਆਪਣੇ ਇਹ ਔਗਣਾਂ ਤੇ ਆ ਜਾਵੇ ਤਾਂ ਫਿਰ ਤਾਂ ਸਾਰਾ ਸੰਸਾਰ ਹੀ ਭੁੱਖਾ ਮਰ ਜਾਵੇ।
ਹੂੰ। ਜੀ, ਸਹੀ ਹੈ।
ਇਹਦੀਆਂ ਅਨੇਕਾਂ ਉਦਾਹਰਨਾਂ, ਸਾਖੀਆਂ ਗੁਰਬਾਣੀ ਦੇ ਵਿੱਚ ਅਨੇਕਾਂ ਹੀ ਪ੍ਰਮਾਣ ਹੈ ਇਸ ਪ੍ਰਥਾਏ।
ਹੂੰ। ਜੀ।
ਤੇ ਉਹ ਪਰਮਾਤਮਾ ਇਹ ਨਹੀਂ ਵੇਂਹਦਾ ਆਪਣੇ ਔਗਣ, ਉਹ ਸਾਰਿਆਂ ਨੂੰ ਰੋਜੀ ਰੋਟੀ ਦਿੰਦਾ।
ਜੀ। ਸਾਰਿਆਂ ਨੂੰ ਦਿੰਦਾ ਜੀ।
ਇਸ ਕਰਕੇ ਜਿਹੜੇ ਪਰਉਪਕਾਰੀ ਆ ਮਹਾਤਮਾ ਜਾਂ ਕੋਈ ਸਮਾਜ ਸੇਵੀ ਵੀਰ ਆ ਸਾਰੇ, ਉਹ ਜਦੋਂ ਵੀ ਕਿਸੇ ਦੀ ਮਦਦ ਕਰਦੇ ਉਹ ਉਹਦਾ ਔਗਣ ਨਹੀਂ ਦੇਖਦੇ।
ਹੂੰ। ਜੀ। ਔਗਣ ਨਹੀਂ ਦੇਖਦੇ ਜੀ।
ਤੇ ਜੇ ਆਪਾਂ ਇਸ ਗੱਲ ਤੇ ਆ ਜਾਈਏ, ਔਗਣ ਤਾਂ ਹਰ ਇੱਕ ਇਨਸਾਨ ਦੇ ਵਿੱਚ ਹੀ ਹੈ, ਹਨਾ, ਇਨਸਾਨੀਅਤ ਦੇ ਨਾਲ ਆਪਾਂ ਖੜਨਾ।
ਜੀ ਜੀ, ਸਾਰਿਆਂ ਅੰਦਰ। ਜੀ। ਜੀ ਜੀ ਜੀ।
ਤੇ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਤੇ ਸਾਰੇ ਨੌਜਵਾਨ ਵੀਰ ਭਰਾਵਾਂ ਨੂੰ ਇਹੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਬਣਦਾ ਜਿਹੜਾ ਮਾਣ ਸਤਿਕਾਰ ਆ ਉਹ ਗ੍ਰੰਥੀਆਂ ਨੂੰ ਦਿੱਤਾ ਜਾਵੇ।
ਹੂੰ। ਜੀ। ਜੀ। ਜੀ ਜੀ।
ਤੇ ਗ੍ਰੰਥੀ ਸਿੰਘਾਂ ਦੇ ਵੀ ਚਰਨਾਂ 'ਚ ਬੇਨਤੀ ਹੈ ਕਿ ਜਿਹੜੇ ਇਹ ਪਤਿਤ ਵੀਰ ਜਿਨ੍ਹਾਂ ਨੂੰ ਕਿਹਾ ਜਾਂਦਾ, ਇਹਨਾਂ ਨੂੰ ਆਪਾਂ ਗਲ ਦੇ ਨਾਲ ਲਾਈਏ ਤੇ ਇਹਨਾਂ ਨੂੰ ਗੁਰੂ ਦੇ ਨੇੜੇ ਲੈ ਕੇ ਆਈਏ।
ਜੀ। ਜੀ।
ਇਹ ਇੱਕ ਅੱਗੇ ਆਉਣ ਵਾਲਾ ਆਪਣਾ ਜਿਹੜਾ ਭਵਿੱਖ ਆ, ਇਹਨਾਂ ਨੌਜਵਾਨ ਹੀ ਜਿਹੜਾ ਦੇਸ਼ ਦਾ ਭਵਿੱਖ ਹੁੰਦੇ ਆ।
ਜੀ। ਜੀ ਜੀ ਜੀ। ਜੀ।
ਇਸ ਕਰਕੇ ਇਹਨਾਂ ਨੂੰ ਵੀ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ।
ਜੀ ਜੀ ਜੀ।
ਤੇ ਗ੍ਰੰਥੀ ਸਿੰਘਾਂ ਦਾ ਵੀ ਆਪੋ ਆਪਣੇ ਇਲਾਕੇ ਪਿੰਡਾਂ ਦੇ ਵਿੱਚ ਜਿਹੜਾ ਜ਼ਰੂਰਤਮੰਦ ਆ ਉਹਦੀ ਜਿਹੜੀ ਸੇਵਾ ਕੀਤੀ ਜਾ ਸਕੇ, ਇਹੋ ਹੀ ਬੇਨਤੀ ਹੈ।
ਹੂੰ। ਸੇਵਾ ਕੀਤੀ ਜਾਵੇ ਜੀ ਜੀ।
ਤੇ ਦਾਸ ਵੱਲੋਂ ਆਪ ਗ੍ਰੰਥੀ ਸਾਹਿਬਾਨਾਂ ਸਾਰਿਆਂ ਵੀਰਾਂ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ ਕਿ ਜਿਹੜਾ ਵੀ ਆਪਣੀ ਆਵਾਜ਼ ਬੁਲੰਦ ਕਰਦਾ, ਕਮ ਸੇ ਕਮ ਆਪਾਂ ਉਹਦਾ ਹੋਰ ਕੋਈ ਮਦਦ ਨਹੀਂ ਆਪਾਂ ਕਰਨੀ ਤਾਂ ਉਹਨੂੰ ਆਪਾਂ ਫੋਲੋ ਤਾਂ ਕਰੀਏ, ਹਨਾ।
ਜੀ। ਹੂੰ। ਜੀ ਜੀ ਜੀ। ਜੀ।
ਤੇ ਜਿੰਨਾ ਵੀ ਉਹਦਾ ਆਪਾਂ ਸਾਥ ਦੇ ਸਕਦੇ ਹਾਂ, ਤਾਂ ਸਾਰਿਆਂ ਗ੍ਰੰਥੀ ਭਰਾਵਾਂ ਨੂੰ ਬੇਨਤੀ ਆ ਕਿ ਉਹ ਜਿਹੜਾ ਵੱਧ ਤੋਂ ਵੱਧ ਜਿਹੜਾ ਆਪਣੀ ਆਵਾਜ਼ ਚੱਕਣ ਵਾਲੇ ਆ ਉਹਨਾਂ ਨੂੰ ਸਪੋਰਟ ਕੀਤਾ ਜਾਵੇ।
ਜੀ। ਜੀ। ਜੀ।
ਤੇ ਦਾਸ ਦਾ ਵੀ ਜਿਹੜਾ ਮਤਲਬ ਫੇਸਬੁੱਕ ਜਿਹੜਾ ਪੇਜ ਬਣਿਆ ਗੁਰੂ ਕੇ ਵਜ਼ੀਰ, ਉਹਨੂੰ ਵੱਧ ਤੋਂ ਵੱਧ ਲਾਇਕ ਤੇ ਫੋਲੋ ਕੀਤਾ ਜਾਵੇ।
ਜੀ। ਜੀ।
ਤੇ ਉਹਦੇ ਤੇ ਆਪਾਂ ਜਿਹੜੀਆਂ ਅੱਗੇ ਗਤੀਵਿਧੀਆਂ ਜਾਂ ਹੋਰ ਜਿਹੜੇ ਜ਼ਰੂਰਤਮੰਦ ਗ੍ਰੰਥੀ ਆ ਜਿਨ੍ਹਾਂ ਦੀ ਆਵਾਜ਼ ਦਬੀ ਹੋਈ ਆ, ਤੇ ਦਾਸ ਦਾ ਨੰਬਰ ਵੀ ਤੁਸੀਂ ਉੱਥੇ ਐਡ ਕਰ ਦਿਓ, ਉਹ ਨੰਬਰ ਆਪ ਜੀ ਨੂੰ ਮੈਂ ਦੇ ਦਾਂਗਾ।
ਜੀ। ਹੂੰ। ਜੀ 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 ਜੀ। ਜੀ ਜੀ ਜੀ।
ਤੇ ਕੋਈ ਵੀ ਮਤਲਬ ਕਿਸੇ ਵੀ ਸਮੇਂ ਉਹਨੂੰ ਜ਼ਰੂਰਤ ਕੋਈ ਦੁੱਖ ਤਕਲੀਫ ਹੁੰਦੀ ਆ ਤਾਂ ਉਹ ਦਾਸ ਦੇ ਨਾਲ ਸੰਪਰਕ ਕਰੇ ਤਾਂ ਆਪਾਂ ਉਹਨਾਂ ਦੀ ਆਵਾਜ਼ ਜਿਹੜੀ ਬੁਲੰਦ ਕਰਾਂਗੇ।
ਜੀ ਜੀ। ਜੀ ਜੀ ਜੀ।
ਤੇ ਜਿੰਨੀ ਉਹਨਾਂ ਦੀ ਹੋ ਸਕੀ ਜੋ ਮਦਦ ਆਪਾਂ ਨਹੀਂ ਕਰ ਸਕਦੇ ਤਾਂ ਸੰਗਤਾਂ ਅੱਗੇ ਤਾਂ ਰੱਖ ਹੀ ਸਕਦੇ ਹਾਂ, ਜਿਸ ਤਰੀਕੇ ਵੀ ਹੋਇਆ ਤਾਂ ਆਪਾਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਖੜੇ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਜੀ ਜੀ, ਰੱਖ ਸਕਦੇ ਜੀ। ਜੀ। ਜੀ।
ਇਹਨਾਂ ਸ਼ਬਦਾਂ ਦੇ ਨਾਲ ਸਮਾਪਤੀ ਆ।
ਜੀ। ਜੀ।
ਤੇ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਆ। ਬੋਲਦਿਆਂ ਤੋਂ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਕਮੀਆਂ ਰਹਿ ਜਾਂਦੀਆਂ, ਤੇ ਜੇ ਕੋਈ ਕਮੀ ਰਹਿ ਗਈ ਹੋਵੇ ਭੁੱਲ ਚੁੱਕ ਦੀ ਸੰਗਤਾਂ ਤੋਂ ਖਿਮਾ, ਆਪ ਕਿਰਪਾ ਕਰਕੇ ਖਿਮਾ ਕਰਿਓ।
ਜੀ। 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 ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।